ਰਹਾਉ। ਨਰ ਤੇ ਸੁਰ ਹੋਏ ਜਾਤ ਨਿਮਖ ਮੈਂ, ਸਤਿਗੁਰ ਬੁੱਧ ਸਿਖਲਾਈ।
ਨਰ ਤੇ ਸੁਰ ਹੋਏ ਜਾਤ ਨਿਮਖ ਮੈਂ, ਇੱਕ ਸਕਿੰਟ ਲੱਗਦਾ ਨਰ ਤੇ ਦੇਵਤਾ ਬਣਨ ਨੂੰ।
ਨਰ ਤੇ ਸੁਰ ਹੋਏ ਜਾਤ ਨਿਮਖ ਮੈਂ,
ਨਰ ਤੋਂ ਤਾਂ ਦੇਵਤਾ ਬਣਨ ਨੂੰ ਬਹੁਤਾ ਚਿਰ ਲੱਗਦਾ ਹੀ ਨਹੀਂ।
ਸਤਿਗੁਰ ਬੁੱਧ ਸਿਖਲਾਈ।
ਐਸੀ ਸਤਿਗੁਰ ਨੇ ਬੁੱਧ ਸਿਖਲਾਈ ਹੈ, ਨਰ ਤੋਂ ਦੇਵਤਾ ਬਣਨ ਨੂੰ ਤਾਂ ਇੱਕ ਸਕਿੰਟ ਲੱਗਦੀ ਹੈ। ਬਲਿਹਾਰੀ ਗੁਰ ਆਪਣੇ
ਦਿਓ ਹਰੀ
ਦੇਵਹਾੜੀ ਸਦਬਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ
ਕਰਤ ਨਾ ਲਾਗੀ।
ਕਰਤ ਨ ਲਾਗੀ ਬਾਰ।
ਨਾ ਲੱਗੈ ਬਾਰ। ਐਸੇ ਦੀ ਐਸ ਜਿਹੜੀ ਪੰਕਤੀ ਦਾ, ਐਸ ਪੰਕਤੀ ਦੀ ਵਿਆਖਿਆ ਉੱਥੇ ਪਈ ਹੈ।
ਇਸ ਪੰਕਤੀ ਦੀ ਵਿਆਖਿਆ ਕੀਤੀ ਹੈ।
ਐਸੀ ਬੁੱਧ ਸਿਖਲਾਈ ਹੈ ਕਿ ਨਰ ਤੋਂ ਦੇਵਤਾ ਬਣਨ ਨੂੰ ਤਾਂ ਟਾਈਮ ਹੀ ਕੁਛ ਨਹੀਂ ਲੱਗਦਾ, ਪਰ ਨਰ ਅੱਜ ਤਾਈਂ ਦੇਵਤਿਆਂ ਦੀ ਪੂਜਾ ਕਰੀ ਜਾਂਦੇ ਨੇ, ਇਹਨਾਂ ਕੋਲ ਬੁੱਧ ਨਹੀਂ ਹੈ। ਜੇ ਬੁੱਧ ਹੁੰਦੀ ਇਹਨਾਂ ਕੋਲ, ਵੇਦ ਛੱਡਤਾ ਨਾ, ਜੇ ਵੇਦ ਨਾ ਛੱਡਦੇ ਦੇਵਤੇ ਆਪਸੀ ਇਹ। ਵੇਦ ਛੱਡਤਾ, ਨਰ ਰਹਿ ਗਏ ਦੇਵਤੇ, ਦੇਵਤੇ ਨਕਲੀ ਬਣਾ ਲਏ ਜਿਨ੍ਹਾਂ ਦੀ ਪੂਜਾ ਕਰਦੇ ਨੇ।
ਨਰ ਤੋਂ ਵੀ ਨਾਰ ਹੋਏ ਉਤਰੇ।
ਦੇਵਤੇ ਤਾਂ ਨਕਲੀ ਬਣਾ ਲਏ ਇਹਨਾਂ ਨੇ, ਦੇਵਤੇ ਆਪ ਬਣਨਾ ਤਾਂ ਹੋਰ ਬਣਾ ਲਏ ਦੇਵਤੇ। ਦੇਵਤੇ ਤੁਹਾਨੂੰ ਕੀ ਦੇ ਦੇਣਗੇ ਬਈ? ਤੁਸੀਂ ਦੇਵਤੇ ਬਣ ਕੇ ਕੀ ਦੇ ਸਕਦੇ ਤੇ ਕਿਸੇ ਨੂੰ? ਜਿਹੜਾ ਸਿੱਧੇ ਰਸਤੇ ਚੱਲ ਪਿਆ, ਗੁਰਮਤਿ ਦੇ ਮਾਰਗ ਤੇ ਸ਼ੁਰੂ ਹੋ ਗਿਆ ਚੱਲਣਾ, ਜਿਵੇਂ ਜਿਹੜਾ ਦਾਖਲ ਹੋ ਗਿਆ ਸਕੂਲ ਦੇ ਵਿੱਚ ਬੱਚਾ, ਰੈਗੂਲਰ ਸਕੂਲ ਜਾਣ ਲੱਗ ਗਿਆ, ਉਹ ਦੇਵਤਾ ਹੋ ਗਿਆ। ਉਹ ਫਿਰ ਅਨਪੜ੍ਹ ਨਹੀਂ ਰਿਹਾ, ਸਟੂਡੈਂਟ ਹੋ ਗਿਆ, ਉਹ ਸਿੱਖ ਹੋ ਗਿਆ, ਸਟੂਡੈਂਟ ਹੋ ਗਿਆ। ਜਿਹੜਾ ਪੜ੍ਹਾਈ ਪੜ੍ਹਨ ਲੱਗ ਗਿਆ ਉਹ ਦੇਵਤਾ। ਜੋ ਤਾਂ ਸਿੱਧੇ ਰਸਤੇ ਹੀ ਚੱਲਿਆ, ਉਹਨੂੰ ਜੋ ਕੀ ਮਿਲ ਗਿਆ? ਅਜੋ ਉਹਨੇ ਆਪਣਾ ਸਾਰੇ ਪੂਰਾ ਉਹਨੇ ਜਿਹੜਾ ਭਰਮ ਦੂਰ ਕਰਨਾ ਆਪਣਾ, ਕਿੰਨੇ ਉਹਦੇ ਸਵਾਲ ਲੈਣੇ ਸਾਰੇ ਹੱਲ ਕਰਨੇ ਨੇ, ਕਿੰਨਾ ਭਰਮ ਉਹਦਾ ਨਾਸ ਕਰਨਾ, ਜਿਹੜੀ ਪਹਿਲੀ ਮੱਤ ਸਿੱਖੀ ਹੋਈ ਆ ਉਹ ਬ੍ਰੇਨ ਵਾਸ਼ ਕਰਨਾ, ਤਾਂ ਅੱਜ ਬਹੁਤ ਕੁਝ ਪਿਆ ਉਹਦਾ ਕਰਨ ਨੂੰ। ਦੇਵਤਾ ਕੋਈ ਬਹੁਤ ਬੜੀ ਚੀਜ਼ ਨਹੀਂ ਹੈ, ਪਤਾ ਨਹੀਂ ਕੀ ਮੰਨਦੇ ਨੇ ਦੇਵਤੇ ਨੂੰ। ਔਰ ਦੇਵਤੇ ਜੇ ਹੁੰਦੇ ਵੀ ਕੁਛ, ਜੇ ਜ਼ਿਆਦਾ ਹੀ ਦੇਵਤੇ ਹੁੰਦੇ ਫਿਰ ਰਾਖਸ਼ਾਂ ਮੂਹਰੇ ਭੱਜਦੇ ਕਾਹਦੇ ਫਿਰਦੇ ਨੇ, ਭੱਜੇ ਕਾਹਦੇ ਫਿਰਦੇ ਨੇ, ਵੱਟ ਵੱਟ ਵਾਹੁੰਦੇ ਨੇ, ਤੋਬਾ ਤੋਬਾ ਕਹਾਉਂਦੇ ਨੇ ਰਾਖਸ਼ ਦੇਵਤਿਆਂ ਦੀ, ਸੈਂਕੜੇ ਵਾਰ ਕਹਾਈ ਹੈ। ਫਿਰ ਕਿੱਥੇ ਜਾਂਦੇ ਨੇ? ਫਿਰ ਭਾਲਦੇ ਨੇ ਚੰਡੀ ਨੂੰ। ਉਹ ਚੰਡੀ ਕੌਣ ਹੁੰਦੇ? ਜਿਹਨੂੰ ਗੁਰਮਤਿ ਦਾ, ਜਿਹਨੂੰ ਵੇਦ ਦਾ ਗਿਆਨ ਹੈ ਸਾਰਾ, ਉਹੀ ਚੰਡੀ ਹੈ, ਉਹਨੂੰ ਜਾਂਦੇ ਨੇ ਫਿਰ ਉਹਦੇ ਕੋਲ। ਪਹਿਲਾਂ ਵੇਦ ਤੋਂ ਖਿਲਾਫ ਹੁੰਦੇ ਨੇ ਇਹ।
ਪਹਿਲਾਂ ਵੇਦ ਤੋਂ ਖਿਲਾਫ ਹੁੰਦੇ ਨੇ, ਕੁੱਟ ਪਈ ਤੇ ਵੇਦ ਵੱਲ ਆਉਂਦੇ ਨੇ, ਛਿੱਤਰ ਪਰੇਡ ਨਾਲ ਆਉਂਦੇ ਨੇ ਵੇਦ ਤੇ। ਜਿਵੇਂ ਹੁਣ ਆਉਣ ਨੂੰ ਤਿਆਰ ਨੇ ਸਾਰੇ, ਹੁਣ ਸਾਰੇ ਹੀ ਤਿਆਰ ਹੋਣਗੇ, ਛਿੱਤਰ ਪਰੇਡ ਹੋਈ ਤੇ ਸਾਰੀ ਵਰਲਡ ਆਊਗੀ ਵੇਦ ਵੱਲ ਨੂੰ, ਕਿ ਮੂਹਰੇ ਮੌਤ ਹੈ, ਸਾਰੇ ਕੁਰਾਫਾਤੀ ਨੇ। ਜੇ ਤਾਂ ਬਚਣਾ ਇਹਨਾਂ ਨੇ ਤਾਂ ਰਸਤਾ ਕੋਈ ਨਹੀਂ। ਵੇਦ ਬਾਣੀ ਤੇ ਬਿਨਾਂ ਕੋਈ ਰਸਤਾ ਨਹੀਂ, ਇਮਾਨਦਾਰੀ ਬਿਨਾਂ ਕੋਈ ਰਸਤਾ ਨਹੀਂ। ਉਹ ਵੇਦ ਬਾਣੀ ਕਹਿ ਲਓ, ਮੁਸਲਮਾਨ ਇਮਾਨਦਾਰੀ ਕਹਿ ਲੈਂਦੇ ਨੇ, ਗੱਲ ਤਾਂ ਇੱਕੋ ਹੀ ਆ। ਇਮਾਨਦਾਰੀ ਬਿਨਾਂ ਕੋਈ ਰਸਤਾ ਨਹੀਂ। ਬੇਈਮਾਨ ਹਮੇਸ਼ਾ ਲੜਦੇ ਨੇ, ਇੱਕ ਦੂਏ ਦਾ ਹੱਕ ਖਾਂਦੇ ਨੇ, ਮਰਦੇ ਨੇ ਔਰ ਮਾਰਦੇ ਨੇ। ਜੇ ਤਾਂ ਇਹ ਰਾਹ, ਇਹ ਤਾਂ ਰਾਹ ਬਹੁਤ ਪੁਰਾਣਾ ਤੁਹਾਡੇ ਕੋਲ, ਇਹ ਤਾਂ ਰਾਹ ਹੈ ਉਹ। ਜੇ ਤਾਂ ਇਹ ਬਦਲਣਾ ਫਿਰ ਬਚੋਗੇ ਨਹੀਂ, ਬਚਦਾ ਕੋਈ ਵੀ ਨਹੀਂ। ਜਿਹੜੇ ਰਾਜ ਕਰਨ ਦੀ ਇੱਛਾ, ਰਾਜ ਕਿਤੇ ਕਰਨਾ, ਬਚਣਾ ਤਾਂ ਕਿਸੇ ਨੇ ਹੈ ਉਹ ਨਹੀਂ। ਰਾਜ ਕੌਣ ਕਰੂ, ਕਿਹਦੇ ਤੇ ਕਰੂ? ਹੁਣ ਅਕਲ ਦਾ ਘਰ ਹੈ ਇੱਕ, ਇੱਕ ਘਰ ਅਕਲ ਦਾ, ਜੇ ਤਾਂ ਉਹ 'ਚ ਵੜ ਗਏ, ਉਹ ਬਾੜਾ ਅਕਲ ਦਾ ਇੱਕ, ਜੇ ਤਾਂ ਅਕਲ ਦੇ ਬਾੜੇ 'ਚ ਵੜ ਗਏ ਫਿਰ ਤਾਂ ਜਾਣਗੇ ਬਚ। ਜੇ ਬੇਅਕਲੀ ਦੇ ਜੰਗਲ 'ਚ ਫਿਰਦੇ ਰਹੇ, ਬੇਅਕਲੀ ਦਾ ਜੰਗਲ ਹੈ, ਅਕਲ ਦਾ ਬਾੜਾ। ਅਕਲ ਦਾ ਬਾੜਾ ਸੰਤੋਖ ਦਾ ਦਾਇਰਾ, ਅਕਲ ਦਾ ਬਾੜਾ ਕੀ ਹੈ? ਸੰਤੋਖ ਦਾ ਦਾਇਰਾ। ਜੇ ਤਾਂ ਸੰਤੋਖੀ ਹੋ ਗਏ, ਸੰਤੋਖ ਦੇ ਦਾਇਰੇ 'ਚ ਆ ਗਏ, ਫਿਰ ਤਾਂ ਅਕਲ ਦੇ ਬਾੜੇ 'ਚ ਆ ਵੜੇ, ਉੱਥੇ ਤਾਂ ਬਚਤ ਹੈ, ਉੱਥੇ ਤਾਂ ਰਹਿਣਗੇ ਭਾਈ ਭਾਈ ਬਣ ਕੇ ਸਾਰੇ ਪ੍ਰੇਮ ਨਾਲ। ਜੇ ਭੇਡਾਂ ਹੁੰਦੀਆਂ ਬਾੜੇ 'ਚ ਐਂ ਫਿਰ ਤਾਂ ਰਹਿਣਗੇ। ਤੇ ਬਾਹਰ ਜੇ ਬਾੜੇ ਤੋਂ ਬਾਹਰ ਨੇ, ਉਹ ਭੇਡਾਂ ਦੀ ਰੱਖਿਆ ਤਾਂ ਮਾਲਕ ਕਰਦਾ। ਫਿਰ ਦੇਖਾ ਭਲਾ ਭੇਡਾਂ ਦੇ ਬਾੜੇ 'ਚ ਵੀ ਕੋਈ ਆ ਜੇ ਜਾਨਵਰ ਖਾਣ, ਪਰ ਜੇ ਜੰਗਲੀ ਭੇਡਾਂ ਨੇ ਉਹਨਾਂ ਨੂੰ ਕੋਈ ਖਾਵੇ, ਉਹਨਾਂ ਦਾ ਮਾਲਕ ਕੋਈ ਨਹੀਂ। ਇਹ ਸਭ ਜੰਗਲੀ ਨੇ ਹੋਏ ਹੋਏ, ਇੱਕ ਦੂਏ ਨੂੰ ਖਾਂਦੇ ਨੇ, ਇੱਕ ਦੂਏ ਨੂੰ ਮਾਰਦੇ ਨੇ। ਜੰਗਲ ਰਾਜ ਹੈ ਇੱਥੇ। ਹਾਂਜੀ।
ਨਰ ਤੇ ਉਪਜ ਸੁਰਗ ਕੋ ਜੀਤਿਓ, ਸੋ ਅਵਖਦ ਮੈਂ ਪਾਈ। ਨਰ ਤੇ ਉਪਜ ਸੁਰਗ ਕੋ ਜੀਤਿਓ,
ਨਰ ਤੇ ਉਪਜ, ਨਰ ਤੇ ਪੈਦਾ ਹੋਇਆ ਮੈਂ, ਸਰੀਰ ਕਰਕੇ ਆਦਮੀ ਹਾਂ। ਆਦਮੀ ਤੋਂ ਆਦਮੀ ਪੈਦਾ ਹੁੰਦਾ, ਮਾਸੋਂ ਹੀ ਮਾਸ ਉਪਜੈ।
ਨਰ ਤੇ ਉਪਜ,
ਨਰ ਤੋਂ ਉਪਜ ਸੁਰਗ ਕੋ ਜੀਤੇ, ਸੁਰਗ ਲੋਕ ਜਿੱਤ ਲਿਆ ਜਾ ਕੇ। ਜਿੱਤਿਆ ਸੁਰਗ ਲੋਕ ਹੈ, ਪੈਦਾ ਮਾਤ ਲੋਕ ਚ ਹੋਇਆ, ਮਿਰਤ ਲੋਕ ਚ ਹੋਇਆ। ਮਿਰਤ ਲੋਕ ਦੇ ਵਿੱਚ ਨਰ ਹੈ, ਇੱਥੋਂ ਹੀ ਸੁਰਗ ਲੋਕ ਜਿੱਤ ਲਿਆ।
ਸੋ ਅਵਖਦ ਮੈਂ ਪਾਈ।
ਸੁਰਗ ਲੋਕ ਦੇ ਦੇਵਤੇ ਤੋਬਾ ਤੋਬਾ ਕਰਦੇ ਤੇ ਰਾਖਸ਼ਾਂ ਮੂਹਰੇ, ਰਾਜ ਕਿਹਦਾ ਸੀ ਸੁਰਗ ਦੇ ਵਿੱਚ? ਰਾਜ ਰਾਖਸ਼ ਦਾ ਹੁੰਦਾ ਸੁਰਗ 'ਚ। ਦੇਵਤੇ ਵੀ ਰਾਖਸ਼ ਨੇ, ਕੋਈ ਫਰਕ ਨਹੀਂ ਹੈ। ਜੇ ਦੇਵਤੇ ਰਾਖਸ਼ ਨਾ ਹੁੰਦੇ ਹਾਰਦੇ ਕਿਉਂ? ਰਾਖਸ਼ ਕਦੇ ਭੱਜੇ ਹੁਣ ਦੇਵਤਿਆਂ ਮੂਹਰੇ? ਕੋਈ ਰਿਕਾਰਡ ਨਹੀਂ ਸਾਡੇ ਕੋਲ। ਕਿਸੇ ਗ੍ਰੰਥ ਵਿੱਚ ਅੱਜ ਤੱਕ ਉਹ ਰਿਕਾਰਡ ਨਹੀਂ ਕਿ ਦੇਵਤਿਆਂ ਨੇ ਰਾਖਸ਼ ਅੱਗੇ ਅੱਗੇ ਲਾ ਲਏ ਹੁਣ।
ਰਾਖਸ਼ ਵੱਡੇ ਹਲਾਮੀ ਭੱਜ ਨਾ ਜਾਣਦੇ।
ਰਾਖਸ਼ ਤਾਂ ਭੱਜਦੇ ਹੈ ਹੀ ਨਹੀਂ, ਥਾਂ ਮਾਰਨ ਜਾਣਦੇ ਨੇ, ਭੱਜਦੇ ਹੈ ਹੀ ਨਹੀਂ। ਜਦ ਭੱਜਦੇ ਨੇ ਦੇਵਤੇ ਭੱਜਦੇ ਨੇ। ਜਿੰਨੀ ਠੱਗੀ ਦੇਵਤਿਆਂ 'ਚ ਹੈ ਉਨੀ ਠੱਗੀ ਹੁੰਦੀ ਉਹ ਦੇਵਤਿਆਂ 'ਚ। ਰਾਖਸ਼ਾਂ ਠੱਗੀ ਉਹ ਨਹੀਂ ਹੁੰਦੀ। ਇਹ ਗੱਲ ਜ਼ਰੂਰ ਹੈ, ਰਾਖਸ਼ ਠੱਗ ਨਹੀਂ ਹੁੰਦੇ। ਅਗਿਆਨਤਾ ਜ਼ਰੂਰ ਹੁੰਦੀ ਹੈ, ਠੱਗ ਨਹੀਂ ਹੁੰਦੇ। ਜੇ ਉਹ ਕਹਿੰਦੇ ਨੇ ਪਰਮੇਸ਼ਰ ਹੈ ਨਹੀਂ, ਉਹ ਤਾਂ ਕਹਿੰਦੇ ਨੇ ਇਹ ਜਿਹੜੇ ਠੇਕੇਦਾਰ ਨੇ ਪਰਮੇਸ਼ਰ ਦੇ, ਉਹ ਸਾਬਤ ਨਹੀਂ ਕਰ ਸਕਦੇ ਹੈਗਾ। ਉਹ ਕਹਿੰਦੇ ਨੇ ਹੈ ਨਹੀਂ, ਸਾਬਤ ਕਰੋ। ਸਾਬਤ ਹੁੰਦਾ ਨਹੀਂ, ਉਹ ਮੰਨਦੇ ਨਹੀਂ। ਗਲਤੀ ਉਹਨਾਂ ਦੀ ਹੈ, ਆਪ ਨਹੀਂ ਖੋਜਦੇ। ਗਲਤੀ ਇਹ ਹੁੰਦੀ ਹੈ, ਆਪ ਨਹੀਂ ਖੋਜਦੇ। ਪਰ ਜਦ ਕੋਈ ਖੋਜ ਕੇ ਦੱਸ ਦੇਵੇ, ਮੰਨ ਪਹਿਲਾਂ ਲੈਂਦੇ ਨੇ ਦੇਵਤਿਆਂ ਨੂੰ। ਦੇਵਤੇ ਨਹੀਂ ਮੰਨਦੇ, ਰਾਖਸ਼ ਪਹਿਲਾਂ ਮੰਨਦੇ ਨੇ। ਇਹ ਰਾਖਸ਼ ਕਹਿੰਦੇ ਨੇ ਅੱਜ ਕਿਹਨੂੰ ਕਹਿੰਦੇ ਰਾਖਸ਼? ਜਾਂ ਮੁਸਲਮਾਨਾਂ ਨੂੰ ਕਹਿੰਦੇ ਰਾਖਸ਼, ਜਾਂ ਈਸਾਈਆਂ ਨੂੰ ਸਭ ਤੋਂ ਜ਼ਿਆਦਾ ਰਾਖਸ਼ ਮੰਨਦੇ ਨੇ। ਔਰ ਸਭ ਤੋਂ ਪਹਿਲਾਂ ਈਸਾਈ ਮੰਨਣਗੇ ਵੇਦ ਬਾਣੀ ਨੂੰ ਕਿ ਉਹ ਜ਼ਿਆਦਾ ਵੱਡੇ ਰਾਖਸ਼ ਨੇ। ਉਹ ਤੋਂ ਬਾਅਦ ਮੁਸਲਮਾਨ ਮੰਨਣਗੇ। ਉਹ ਅੱਧੇ ਮਨ ਨਾਲ ਮੰਨਣਗੇ ਮੁਸਲਮਾਨ, ਪੂਰੇ ਨਾਲ ਨਹੀਂ ਮੰਨਦੇ। ਕਿ ਕਾਣਾ ਨਾ ਹੋ, ਅੱਧੇ ਮਨ ਨਾਲੇ ਮੰਨਣਾ ਉਹਨੇ, ਉਦੋਂ ਨਹੀਂ ਜਾਣਾ ਉਹਨੇ ਕਹਾ। ਔਰ ਇਹ ਨੇ ਜਿਹੜੇ ਦੇਵਤੇ, ਇਹ ਚੁੱਪ ਕਰ ਲੈਣਗੇ, ਅੰਦਰੋਂ ਕਦੇ ਨਹੀਂ ਮੰਨਦੇ। ਹਾਂ, ਇਹ ਦੇਖਣਗੇ ਵੀ ਫੇਰ ਆ ਜਿਹੜੇ ਬੰਦ ਹੋਏ ਨੇ ਮੰਦਰਾਂ ਦਾ ਚੜਾਵਾ ਫੇਰ ਕਦ ਸ਼ੁਰੂ ਹੁੰਦਾ। ਜਿਹੜਾ ਬੰਦ ਹੋ ਗਿਆ ਨਾ ਇਹਨਾਂ ਦਾ ਚੜਾਵਾ ਦਾ, ਤੋਰੀ ਫੁਲਕਾ ਮੁਫਤ ਦਾ, ਇਹ ਉਹ ਧਿਆਨ ਰੱਖੇ ਵੀ ਕਦ ਸ਼ੁਰੂ ਹੋਵੇ, ਇਹ ਦੂਏ ਪਾਸੇ ਵਾਲੀ ਫੁੱਟ ਕਦ ਪਵੇ, ਕਮਜ਼ੋਰੀ ਕਦ ਆਵੇ, ਫਿਰ ਸ਼ੁਰੂ ਕਰ ਲਈਏ ਅਸੀਂ। ਜਦ ਦੂਏ ਪਾਸੇ ਤੇ ਕੋਈ ਨਹੀਂ ਬੋਲਿਆ 50 ਸਾਲ ਪਿਛਲੇ, ਹੌਲੀ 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 ਇਹ ਸੰਤ ਬੋਲਣ ਲੱਗੇ। ਜਦ ਦੇਖਿਆ ਦੂਏ ਪਾਸੇ ਜਵਾਬ ਹੀ ਨਹੀਂ ਹੁੰਦਾ, ਸੰਤਾਂ ਨੇ ਰੌਲਾ ਪਾਤਾ, ਉਹ ਅਸਮਾਨ ਸਿਰ ਤੇ ਚੁੱਕ ਲਿਆ। ਰੋਜ਼ ਸੰਤ ਪੈਦਾ ਹੁੰਦੇ ਸੀ, ਜੇ ਮੱਛਰ ਪੈਦਾ ਹੋ ਜਾਂਦਾ ਨਾ, ਪੂਰਾ ਚੱਲਦਾ ਮੱਛਰ ਮੱਛਰ।
ਇੱਕ ਇੱਕ ਮੱਛਰ ਤੋਂ ਕਿੰਨੇ ਆਂਡੇ ਪੈਦਾ ਹੋਈ ਜਾਂਦੇ ਨੇ, ਇੱਕ ਇੱਕ ਸੰਤ ਦੇ ਕਿੰਨੇ ਕਿੰਨੇ ਚੇਲੇ ਹੋ ਗਏ। ਹੁਣ ਕੀ ਹੋ ਗਿਆ? ਹੁਣ ਹਵਾ ਉਲਟੀ ਚੱਲ ਗਈ, ਲੋ ਚੱਲ ਗਈ। ਪਹਿਲੇ ਵੀ ਸੰਤ ਜਿਹੜੇ ਨੇ ਉਹਨਾਂ ਨੂੰ ਲਖਵਾ ਮਾਰਦਾ ਜਾਂਦਾ, ਜਿਹੜੇ ਬੜੇ ਮੱਛਰ ਤੇ ਉਹਨਾਂ ਨੂੰ ਲਖਵਾ ਮਾਰ ਗਿਆ। ਨਵੇਂ ਤਾਂ ਕੀ ਪੈਦਾ ਹੋਣੇ ਨੇ, ਪਹਿਲਾਂ ਨੂੰ ਲਖਵਾ ਮਾਰਦਾ। ਉਹ ਵੀ ਦੇਖਦੇ ਨੇ ਵੀ ਹੁਣ ਗਾਹਾਂ ਤਾਂ ਇਹ ਸਾਰੇ ਦੇਵਤੇ ਹੀ ਨੇ ਸੰਤ। ਇਹਨਾਂ ਨੂੰ ਫਿਕਰ ਪੈ ਗਿਆ। ਫਿਕਰ ਇਹਨਾਂ ਨੂੰ ਜ਼ਿਆਦਾ ਪੈਂਦਾ ਜਦੋਂ ਸੱਚ ਪ੍ਰਗਟ ਹੁੰਦਾ। ਅਸਲ 'ਚ ਦੇਵਤੇ ਹੀ ਖਿਲਾਫ ਨੇ ਇਹ ਸੱਚ ਦੇ। ਪਰ ਉਹ ਕਹਿੰਦਾ ਮੈਂ ਇੱਥੇ ਪੈਦਾ ਹੋ ਕੇ ਸੁਰਗ ਲੋਕ ਜਿੱਤ ਲਿਆ। ਸੁਰਗ ਲੋਕ ਦੇਵਤੇ ਹੀ ਜਿੱਤੇ ਨੇ, ਫਿਰ ਸੁਰਗ 'ਚ ਹੁੰਦੇ ਕੌਣ? ਨਰ ਤੇ ਉਪਜ
ਸੁਰਗ ਕੋ ਜੀਤਿਓ ਸੋ
ਸੁਰਗ ਦੇਵਤੇ ਹੀ ਨੇ ਸਾਰੇ। ਦੇਵਤਿਆਂ ਦੇ ਗਰਦਨ ਤੇ ਗੋਡਾ ਰੱਖਿਆ ਹੋਇਆ ਸਾਰਿਆਂ ਦੇ, ਸਾਰੇ ਜਿੱਤ ਲਏ। ਬੋਲੇ ਕਿਹੜਾ ਬੋਲਦਾ?
ਸੋ ਅਵਖਤ ਮੈਂ ਪਾਈ।
ਸੋ ਅਵਖਤ ਮੈਂ, ਉਹ ਦਵਾਈ ਮੈਨੂੰ ਮਿਲ ਗਈ, ਨਾਮ ਔਖਦ ਮਿਲ ਗਈ, ਜਿਹਦੇ ਨਾਲ ਦੇਵਤੇ ਬੋਲਤੀ ਬੰਦ ਹੋ ਜਾਂਦੀ ਹੈ।
ਹਾਂ, ਸਤਿਗੁਰ ਬੁੱਧ ਸਿਖਲਾਈ।
ਸਤਿਗੁਰ ਬੁੱਧ ਸਿਖਲਾਈ। ਉਹ ਕਹਿੰਦਾ ਮੈਨੂੰ ਦਵਾਈ ਮਿਲ ਗਈ ਜਿਹਦੇ ਨਾਲ ਦੇਵਤਿਆਂ ਦੀ ਬੋਲਤੀ ਬੰਦ ਹੋ ਜਾਂਦੀ ਹੈ, ਬੋਲਦੇ ਹੀ ਨਹੀਂ। ਸੁਰਗ ਸਾਰਾ ਜਿੱਤ ਲਿਆ। ਬੜਾ ਨਜਾਇਜ਼ ਆਦਮੀ ਹੈ ਤਾਂ।
ਕਬਜ਼ਾ ਕਰ ਲਿਆ।
ਸੁਰਗ ਜਿੱਤ ਲਿਆ ਜਿਹਨੇ, ਤੇ ਸੁਰਗ ਜਿੱਤ ਲਿਆ, ਉਹਨਾਂ ਨੇ ਵੀ ਮੰਨ ਲਿਆ ਦੇਵਰਾ ਫੇਰਤਾ, ਦੇਵਰਾ ਫੇਰਤਾ, ਸੁਰਗ ਜਿੱਤ ਲਿਆ। ਜੇ ਉਹਨਾਂ ਦਾ ਦੇਵਰਾ ਫੇਰਤਾ ਤੇ ਸੁਰਗ ਤੇ ਜਿੱਤਿਆ ਗਿਆ। ਉਹਨਾਂ ਦਾ ਪੂਜਾ ਦਾ ਸਥਾਨ ਦਾ ਹੀ ਮੂੰਹ ਘੁਮਾਤਾ ਇਹਨੇ, ਤੇ ਦੇਵਰਾ ਤਾਂ ਉਹਨਾਂ ਨੇ ਮੰਨ ਵੀ ਲਿਆ। ਆ ਸੁਰਗ ਕੋ ਜੀਤਿਓ, ਆ ਦੇਵਰਾ ਤਾਂ ਫੇਰਤਾ ਵੀ ਇੱਧਰ ਨੂੰ ਮੂੰਹ ਨਹੀਂ, ਇੱਧਰ ਨੂੰ ਮੂੰਹ ਕਰੋ।